ਸੋਨਾਲੀਕਾ D I ਸੱਤ ਸੌ ਪੰਜਾਹ ਆ ਗਿਆ ਜੀ।
ਇਹ ਪੰਦਰਾਂ ਮਾਡਲ ਹੈ।
ਪੰਦਰਾਂ ਮਾਡਲ?
ਹਾਂ।
ਪੰਦਰਾਂ ਮਾਡਲ।
ਰੇਟ ਸੁਣ ਬਸ ਟਰੈਕਟਰ ਬਾਰੇ।
ਹਾਂ, ਦੱਸੋ ਜੀ।
ਸਵਾ ਚਾਰ ਲੱਖ ਰੁਪਏ ਡਿਮਾਂਡ ਹੈ ਜੀ, ਤਿੰਨ ਲੱਖ ਪਚੱਤਰ ਹਜ਼ਾਰ ਰੁਪਏ ਦਾ ਹਾਂ ਨਾ ਹੈ।
ਤਿੰਨ ਪਚੱਤਰ।
ਹਾਂ, ਇੰਨੇ ਪੈਸਿਆਂ ਦਾ ਪੰਦਰਾਂ ਮਾਡਲ ਪਾਵਰ ਸਟੀਅਰਿੰਗ ਦਿੰਦਾ ਨਹੀਂ ਕੋਈ ਇੰਨੇ ਪੈਸਿਆਂ ਦਾ।
ਨਾਲੇ ਡਿਸਟ੍ਰੀਬਿਊਟਰ ਦਾ
ਡਿਸਟ੍ਰੀਬਿਊਟਰ ਡਬਲ ਹੈ, ਟੌਪ ਵਾਲਾ ਮਾਡਲ ਹੈ।
ਲੈ ਵੀ ਪੰਜਾਹ ਹਜ਼ਾਰ ਰੁਪਏ ਡਿਸਕਾਊਂਟ ਹੋ ਗਿਆ। ਤੀਹ ਤੀਹ ਸੁਪਰ ਵੀ ਆ, ਪਲੱਸ ਵੀ ਆ ਤੇ ਜੂਜੀ ਗੇਅਰ ਵੀ ਆ।
ਸੁਪਰ ਪਲੱਸ। ਜੂਜੀ ਗੇਅਰ, ਹਾਂ।
ਸਾਰਾ ਕੁਝ ਹੀ ਆ ਗਿਆ ਤੇ ਪੰਜਾਹ ਐਚ ਪੀ ਚ ਆ ਗਿਆ ਜੀ।
ਇਹ ਪੰਜਾਹ ਐਚ ਪੀ ਚ, ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਪਹੁੰਚੇ ਹਾਂ Talwandi Sabo Tractor Mandi ਤੇ ਬਾਈ ਸਤਨਾਮ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਈ।
ਠੀਕ ਹੋ ਜੀ?
ਵਧੀਆ।
ਕਿੰਨੇ ਕੁ ਟਰੈਕਟਰ ਹੈ ਜੀ ਆਪਣੇ ਕੋਲ?
ਟਰੈਕਟਰ ਹੈਗੇ ਦਸ ਬਾਰਾਂ ਤਾਂ ਇੱਥੇ ਹੈਗੇ, ਉਹ ਹੈਗੇ ਵੀਹ ਪੱਚੀ ਤੀਹ ਟਰੈਕਟਰ ਆਪਣੇ ਕੋਲ।
ਠੀਕ ਹੈ ਜੀ, ਲੋਨ ਵਗੈਰਾ ਦੀ ਸੁਵਿਧਾ ਹੈਗੀ ਹੈ ਜੀ?
ਹਾਂ, ਲੋਨ ਵਗੈਰਾ ਵੀ ਹੋ ਜੂ।
ਹਾਂਜੀ।
ਤੇ ਵਿੱਚ ਵੀ ਟਰੈਕਟਰ ਕੱਟਿਆ ਜਾਊ।
ਠੀਕ ਹੈ ਜੀ।
ਹਾਂ, ਬਾਜੂ।
ਕਾਪੀ ਕਾਗਜ਼ਾਂ ਦੇ ਕਿਵੇਂ ਹੋਣਗੇ?
ਕਾਪੀ ਕਾਗਜ਼ਾਂ ਦੀ ਆਪਣੀ ਇਹ ਬੱਬੂ ਤੋਂ ਗਾਰੰਟੀ ਲੈ ਲਿਓ ਆਪਣੀ।
ਠੀਕ ਹੈ।
ਹਾਂ।
ਵੀਡੀਓ ਸ਼ੁਰੂ ਕਰਦੇ ਹਾਂ ਸੱਠ ਫਾਰਮ ਟਰੈਕ ਤੋਂ। ਕਿੰਨੇ ਮਾਡਲ ਹੈ ਜੀ?
ਦੋ ਹਜ਼ਾਰ ਸੱਤ ਮਾਡਲ ਹੈ ਇਹ।
ਸੱਤ ਮਾਡਲ ਹੈ ਬਾਈ। ਟਾਇਰ ਟੂਰ ਬਾਈ?
ਟਾਇਰ ਇਹਦੇ ਹੈਗੇ ਪਚੱਤਰ ਅੱਸੀ ਪੈਸੇ।
ਪਚੱਤਰ ਅੱਸੀ।
ਹੈ ਸਾਰਾ ਰੀਜਨਲ ਹੀ, ਮਗਰਾੜ ਇਹਦੇ ਪ- ਪਹਿਲਾਂ ਦੇ ਨਵੇਂ ਲੱਗੇ ਹੋਏ ਆ।
ਆਪਾਂ ਕਹਿ ਦਈਏ ਵੀ ਮਗਰਾੜ ਨਵੇਂ ਲੱਗਿਆ, ਬਾਕੀ ਰੀਜਨਲ।
ਹਾਂ ਪਹਿਲਾਂ ਦਾ ਸਾਰੇ ਉਹ ਵੀ ਪਹਿਲਾਂ ਲੱਗੇ ਮਗਰਾੜ ਤੇ ਬਾਕੀ ਸਾਰਾ ਰੀਜਨਲ ਹੈ, ਬੰਪਰ ਨੂੰ ਛੱਡ ਕੇ ਇਕੱਲੇ ਨੂੰ।
ਠੀਕ ਆ ਜੀ। ਟਾਇਰ ਟੂਰ ਕਿੰਨੇ ਕੇ ਪੈਸੇ ਆ?
ਟਾਇਰ ਹੈਗੇ ਪਚੱਤਰ ਅੱਸੀ ਪੈਸੇ।
ਠੀਕ ਆ ਜੀ। ਤੇ ਸੱਤ ਮਾਡਲ ਆ ਬਾਈ, ਸਿੰਪਲ ਸਟੀਅਰਿੰਗ ਆ, ਸਿੰਗਲ ਕਲੱਚ ਆ?
Double clutch.
Double clutch ਆ। ਡਿਮਾਂਡ ਜੀ ਇਹਦੀ?
ਦੋ ਪਚਵੰਜਾ।
ਲੈਣ ਦੇਣ ਬਾਈ?
ਦੋ ਪੈਂਤੀ ਦਾ ਦੇ ਦੇਂਗੇ।
ਲੈ ਬਈ, ਦੋ ਲੱਖ ਪੈਂਤੀ ਹਜ਼ਾਰ ਦਾ ਟਰੈਕਟਰ ਲੈ ਜੀ। ਸਾਹਮਣੇ ਸੋਨਾਲੀਕਾ D I ਸੱਤ ਸੌ ਪੰਜਾਹ ਆ ਗਿਆ ਜੀ।
ਇਹ ਪੰਦਰਾਂ ਮਾਡਲ ਹੈ।
ਪੰਦਰਾਂ ਮਾਡਲ ਆ?
ਹਾਂ।
ਪੰਦਰਾਂ ਮਾਡਲ ਆ ਬਾਈ ਤੇ ਡਿਸਟ੍ਰੀਬਿਊਟਰ?
ਡਬਲ ਡਿਸਟ੍ਰੀਬਿਊਟਰ, ਨਵੇਂ ਟਾਇਰ ਪਿਛਲੇ, ਅਗਲੇ ਅੱਧੇ ਕਾ।
Power steering.
Power steering.
ਬਾਈ ਕੱਲਾ ਟੂ ਸਪੀਡ ਆ, ਬਾਕੀ ਸਾਰੇ ਫੀਚਰ ਆ।
ਹਾਂ, ਇਹ ਆਉਂਦੀ ਟੂ ਸੀ ਨਾ ਪੰਦਰਾਂ ਚ।
ਠੀਕ ਆ ਜੀ। ਟਾਇਰ ਬਾਈ ਬਾਈਕ ਵਾਲੇ ਵੀ ਜਮਾ ਨਵੀਂ ਆ। ਫਰੰਟ ਵਾਲੇ ਟਾਇਰ ਬਈ?
ਫਰੰਟ ਵਾਲੇ ਅੱਧੇ ਕੁ ਟਾਇਰ ਹੈ।
ਹਾਂਜੀ।
ਤੇ ਰੇਟ ਇਹਦਾ ਤੂੰ ਰੇਟ ਸੁਣ ਬਸ ਟਰੈਕਟਰ ਬਾਰੇ।
ਹਾਂ, ਦੱਸੋ ਜੀ।
ਸਵਾ ਚਾਰ ਲੱਖ ਰੁਪਏ ਡਿਮਾਂਡ ਹੈ ਜੀ, ਤਿੰਨ ਲੱਖ ਪਚੱਤਰ ਹਜ਼ਾਰ ਰੁਪਏ ਦਾ ਹਾਂ ਨਾ ਹੈ।
ਤਿੰਨ ਪਚੱਤਰ।
ਹਾਂ, ਇੰਨੇ ਪੈਸਿਆਂ ਦਾ ਪੰਦਰਾਂ ਮਾਡਲ ਪਾਵਰ ਸਟੀਅਰਿੰਗ ਦਿੰਦਾ ਨਹੀਂ ਕੋਈ ਇੰਨੇ ਪੈਸਿਆਂ ਦਾ।
ਨਾਲੇ ਡਿਸਟ੍ਰੀਬਿਊਟਰ ਦਾ
ਡਿਸਟ੍ਰੀਬਿਊਟਰ ਡਬਲ ਹੈ, ਟੌਪ ਵਾਲਾ ਮਾਡਲ ਹੈ।
ਲੈ ਵੀ ਪੰਜਾਹ ਹਜ਼ਾਰ ਰੁਪਏ ਡਿਸਕਾਊਂਟ ਹੋ
A to Z ਸਮਾਨ ਹੈ ਨਾਲ, ਕੋਈ ਫੱਟੀ ਡੰਡਾ ਹੈ ਨਹੀਂ, ਕੋਈ ਸਮਾਨ ਹੈ ਨਹੀਂ ਜਾਂ ਕੋਈ ਬੰਪਰ ਹੈ ਨਹੀਂ, A to Z ਸਾਰਾ ਸਮਾਨ ਨਾਲ।
ਠੀਕ ਹੈ ਜੀ।
ਟਰੈਕਟਰ ਪੂਰਾ ਸਾਫ਼ ਹੈ।
ਬਾਕੀ ਆਪਦਾ ਕੱਚ ਕੱਢ ਕੇ ਲੈ ਜਾਓ।
ਹਾਂ।
ਅੱਗੇ ਹੌਲੈਂਡ ਆ ਗਿਆ ਜੀ ਛੱਤੀ ਤੀਹ।
ਸੁਪਰ ਪਲੱਸ।
ਸੁਪਰ ਵੀ ਆ, ਪਲੱਸ ਵੀ ਆ ਤੇ ਜੂਜੀ ਗੇਅਰ ਵੀ ਆ।
ਜੂਜੀ ਗੇਅਰ, ਹਾਂ।
ਸਾਰਾ ਕੁਝ ਹੀ ਆ ਗਿਆ ਤੇ ਪੰਜਾਹ ਐਚ ਪੀ ਚ ਆ ਗਿਆ ਜੀ।
ਇਹ ਪੰਜਾਹ ਐਚ ਪੀ ਚ, ਹਾਂ।
ਟਾਇਰ ਬਈ ਬਾਈਕ ਵਾਲੇ ਜਮੀ ਨਵੇਂ ਆ।
ਟਾਇਰ ਚਾਰੇ ਨੱਬੇ ਪਚਾਨਵੇਂ ਪੈਸੇ ਟਾਇਰ ਹੈ।
ਠੀਕ ਆ ਜੀ, ਨੱਬੇ ਪਚਾਨਵੇਂ ਪੈਸੇ ਟਾਇਰਾਂ ਦੀ ਕੰਡੀਸ਼ਨ ਹੈ।
ਹਾਂ, ਟੌਪ ਵਾਲਾ ਹੀ ਮਾਡਲ ਹੈ, ਡਬਲ ਡਿਸਟ੍ਰੀਬਿਊਟਰ, ਸਾਰੀਆਂ ਸਹੂਲਤਾਂ ਹੈ।
ਠੀਕ ਹੈ ਜੀ।
ਜੂਜੀ ਗੇਅਰ ਹੈ।
ਤੇ ਉੱਨੀ ਮਾਡਲ ਦੀ ਪੰਜ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ।
ਉੱਨੀ ਮਾਡਲ ਦੀ ਡਿਮਾਂਡ ਜੀ।
ਪਹਿਲਾਂ ਤਾਂ ਇਹਦੀ ਡਿਮਾਂਡ ਹੀ ਘੱਟ ਹੈ, ਪੰਜ ਪੈਂਹਠ ਹੀ ਹੈ ਰੇਟ ਇਹਦਾ।
ਹਾਂਜੀ ਹਾਂਜੀ
ਫਿਰ ਉਸ ਤੋਂ ਬਾਅਦ ਛੂਟ ਦੇਖ ਤੂੰ, ਇਹਨੂੰ ਪੰਜ ਲੱਖ ਤੇ ਪੈਂਤੀ ਹਜ਼ਾਰ ਰੁਪਏ ਦਾ ਦੇ ਦਾਂਗੇ।
ਲੈ ਬਈ, ਪੰਜ ਲੱਖ ਪੈਂਤੀ ਹਜ਼ਾਰ ਰੁਪਏ ਦਾ ਟਰੈਕਟਰ ਲੈ ਜਾਓ।
ਹਾਂ ਹਾਂ ਨਾ ਬਸ
ਠੀਕ ਹੈ ਜੀ।
ਜਦੋਂ ਮਰਜ਼ੀ ਆ ਕੇ ਕੋਈ ਲੈ ਜੇ ਇਹਨੇ ਪੈਸੇ ਨੂੰ।
ਕੰਡੀਸ਼ਨ ਦਾ ਪੂਰਾ ਕੋਕਾ,
ਹਾਂ ਵੀ A to Z original tractor, ਰੰਗ ਪੇਂਟ ਕਿਤੇ ਨਹੀਂ ਹੋਇਆ।
ਗਰੰਟੀ ਆ ਬਈ।
ਹਾਂ, ਗਰੰਟੀ ਹੈ, ਰੰਗ ਪੇਂਟ ਕਿਤੇ ਨਹੀਂ ਹੋਇਆ।
ਅੱਗੇ ਅੱਠ ਪਚਵੰਜਾ ਆ ਗਿਆ, ਫੋਰ ਸਟਾਰ ਰਿਵਰਸ ਪੀਟੀਓ। ਇਹ ਬਸ ਆਪਾਂ ਕਹਿ ਦਈਏ ਵੀ ਥ੍ਰੀ ਸਪੀਡ ਨਹੀਂ ਹੈਗਾ, ਫੀਚਰ ਸਾਰੇ ਆ, ਡਬਲ ਡਿਸਟ੍ਰੀਬਿਊਟਰ ਆ, ਪਾਵਰ ਸਟੀਅਰਿੰਗ ਹੈ।
ਹਾਂ, ਪੰਦਰਾਂ ਮਾਡਲ ਹੈ ਇਹ, ਪੰਦਰਾਂ ਵਾਲੇ ਹੀ ਟਾਇਰ ਪਾਏ ਹੋਏ ਇਹਦੇ।
ਹਾਂਜੀ, ਪੰਦਰਾਂ ਮਾਡਲ ਤੇ ਪੰਦਰਾਂ ਵਾਲੀ ਟਾਇਰ ਆ।
ਹਾਂ,
ਠੀਕ ਹੈ ਜੀ।
ਰੇਟ ਰੇਟ ਇਹਦਾ ਪੰਜ ਲੱਖ ਦਸ ਹਜ਼ਾਰ ਰੁਪਏ।
ਫਿਰ ਪੰਜ ਲੱਖ ਦਸ ਹਜ਼ਾਰ ਡਿਮਾਂਡ ਆ।
ਹਾਂ, ਸਾਰਾ ਓਰੀਜਨਲ ਹੈ।
ਰੰਗ ਪੇਂਟ ਕੰਨਿਓ ਬਈ, ਗਰੰਟੀ ਪੂਰੀ।
ਹਾਂ, ਤੇ ਟਰੈਕਟਰ ਦੇ ਦਿਆਂਗੇ ਇਹ ਚਾਰ ਲੱਖ ਤੇ ਪੈਂਹਠ ਹਜ਼ਾਰ ਦਾ।
ਠੀਕ ਹੈ ਜੀ।
ਹਾਂ ਨਾ।
ਚਾਰ ਲੱਖ ਪੈਂਹਠ ਹਜ਼ਾਰ ਰੁਪਏ ਦਾ।
ਹਾਂ,
ਅੱਜ ਸਤਨਾਮ ਨੇ ਛੋਟਾ ਕਰਤਾ।
ਬਸ ਛੂਟਾ। ਹਾਂ,
ਠੀਕ ਹੈ। ਅੱਗੇ ਆ ਗਿਆ ਜੀ ਜੌਂਡੀਅਰ ਬਵੰਜਾ ਦਸ gear pro,
gear pro ਵੀਹ ਮਾਡਲ ਹੈ।
ਫੋਰ ਸਪੀਡ ਚ ਆ ਜਾਂਦਾ ਜੀ, ਵੀਹ ਮਾਡਲ ਆ।
ਹਾਂ,
ਤੇ ਟਾਇਰ ਟੂਰ ਬਈ
ਟਾਇਰ ਇਹਦੇ ਸਤਾਰਾਂ ਵਾਲੇ ਨਵੇਂ ਹੈ।
ਸਤਾਰਾਂ ਵਾਲੇ ਕਮਾਇਨ ਵਾਲੇ ਟਾਇਰ ਹੈ ਵੱਡੇ,
ਹਾਂ, ਤੇ ਅਗਲੇ ਵੀ ਵੱਡੇ ਪਾਏ ਹੋਏ ਆ।
ਫਰੰਟ ਵਾਲੇ ਵੀ ਵੱਡੇ ਆ।
ਟਰੈਕਟਰ ਕੀ ਹੈ, ਬਸ ਕੋਈ ਮੈਂ ਕਹਿੰਦਾ ਇਹਦੇ ਨਾਲ ਟੋਚਨ ਪਾਲੇ ਬਵੰਜਾ ਦਸ ਨੂੰ ਖਿੱਚ ਕੇ ਲੈ ਜੂ, ਇਹ ਦੋ ਪਾਲੇ ਭਲਾਂ ਦੀ ਇਹਦੇ ਮਗਰ।
ਠੀਕ ਹੈ।
ਹਾਂ, ਪੰਪ ਮੋਡੀਫਾਈ ਹੈ ਤਾਂ ਪੰਜਾਹ ਪਚੱਤਰ ਵਾਲਾ, ਤੇ ਤੇਲ ਦਾ ਖਰਚਾ ਕੋਈ ਵਧਿਆ ਨਹੀਂ, ਪੰਜਾਹ ਪਚੱਤਰ ਵਾਲੇ ਪੰਪ ਨਾਲ ਵੀ ਘੱਟ ਹੈਗਾ।
ਠੀਕ ਹੈ ਜੀ, ਮੋਡੀਫਾਈ ਪੰਪ। ਠੀਕ ਹੈ ਜੀ।
ਹਾਂ, ਤੇ ਪਾਵਰ ਵੱਧ ਗਈ।
ਪਾਵਰ ਫੁੱਲ ਅਪਗ੍ਰੇਡ ਕਰੀ ਹੋਈ ਹੈ।
ਹਾਂ, ਤੇ ਘੰਟੇ ਤਾਂ ਮੇਰੇ ਧਿਆਨ ਚ ਨਹੀਂ ਹੋਊਗਾ, ਬਾਰਾਂ ਤੇਰਾਂ ਸੌ ਪੰਦਰਾਂ ਸੌ ਦੇ ਕਰੀਬ।
ਕਿੰਨੇ ਘੰਟੇ ਚੱਲਿਆ ਹੋਊ ਇਹ? ਹਜ਼ਾਰ ਤੋਂ ਪਲੱਸ।
ਹਾਂ, ਤੇ ਡਿਮਾਂਡ ਇਹਦੀ ਛੇ ਪਚਾਸੀ ਹੈ, ਸਾਢੇ ਛੇ ਲੱਖ ਰੁਪਏ ਦਾ ਟਰੈਕਟਰ ਦੇ ਦਿਆਂਗੇ।
ਠੀਕ ਆ। ਡਿਮਾਂਡ? ਹਾਂਜੀ, ਸਾਢੇ ਛੇ ਲੱਖ ਦਾ ਲੈ ਜਾਊ।
ਹਾਂ,
ਅੱਗੇ ਸੋਨਾਲੀਕਾ ਡੀ I ਸੱਤ ਪੰਜਾਹ ਸਿਕੰਦਰ ਮਾਡਲ, ਪਚਵੰਜਾ H P H D M heavy duty, ਘੱਟ ਤੇਲ ਖਰਚੇ ਦਾ।
ਟੌਪ ਵਾਲਾ ਮਾਡਲ ਹੈ ਵੀ।
ਪੰਜਾਬ ਦਾ ਨੰਬਰ ਆ ਗਿਆ,
ਹਾਂ,
ਫੁੱਲ ਟੌਪ ਮਾਡਲ ਆ ਗਿਆ ਬਈ। ਥੋੜੀ ਚੱਲਿਆ ਹੋਊ ਵੀ ਹਜ਼ਾਰ ਦੇ ਨੇੜੇ ਤੇੜੇ, ਹਜ਼ਾਰ ਤੋਂ ਪਲੱਸ ਬਸ।
ਇਹ ਬਾਰਾਂ ਸੌ ਘੰਟੇ ਚੱਲੇ ਮੇਰੇ ਖਿਆਲ ਚ, ਸਾਢੇ ਬਾਰਾਂ ਸੌ। ਹਾਂ,
ਠੀਕ ਹੈ ਜੀ। ਡਬਲ ਡਿਸਟ੍ਰੀਬਿਊਟਰ ਤੇ ਪਾਵਰ ਸਟੀਅਰਿੰਗ।
ਸਿਕੰਦਰ ਵਾਲਾ ਮਾਡਲ ਹੈ, ਪੰਜ ਪਚੱਤਰ ਡਿਮਾਂਡ ਹੈ ਇਹਦੀ, ਤੇ ਟਰੈਕਟਰ ਦੇ ਦਿਆਂਗੇ ਪੰਜ ਲੱਖ ਪੰਤਾਲੀ ਹਜ਼ਾਰ ਰੁਪਏ ਦਾ ਇਹ।
ਹਾਂਜੀ, ਪੰਜ ਲੱਖ ਪੰਤਾਲੀ ਹਜ਼ਾਰ ਦਾ।
ਹਾਂ
ਅਗਲਾ ਆ ਗਿਆ ਜੀ ਸਵਰਾਜ ਸੱਤ ਚੁਤਾਲੀ, four star reverse P T O, power steering, double distributor, ਬਸ ਟੂ ਸਪੀਡ ਆ ਕੱਲਾ, ਬਾਕੀ ਸਾਰੇ ਫੀਚਰ ਆ ਗਏ ਟੌਪ ਵਾਲੇ।
ਹਾਂ ਹਾਂ, ਪੰਦਰਾਂ ਮਾਡਲ ਹੈ, ਟਰੈਕਟਰ ਜਮਾ ਨਵਾਂ, ਪਚੱਤਰ ਅੱਸੀ ਪੈਸੇ ਪਚੱਤਰ ਪੈਸੇ ਟਾਇਰ ਹੈਗੇ ਆ।
ਹਾਂਜੀ
ਟਰੈਕਟਰ ਇਹ ਵੀ ਸਾਰਾ ਓਰੀਜਨਲ ਹੈ। ਚਾਰ ਪਚੱਤਰ ਡਿਮਾਂਡ ਹੈ ਇਹਦੀ, ਤੇ ਸਾਢੇ ਚਾਰ ਲੱਖ ਰੁਪਏ ਦੇ ਦਿਆਂਗੇ।
ਹਾਂਜੀ। ਨੰਬਰ ਇਹਦਾ ਜੀ?
ਨੰਬਰ ਇਹਦਾ ਹਰਿਆਣੇ ਦਾ, ਐਨਓਸੀ ਦੇ ਦਿਆਂਗੇ।
ਠੀਕ ਹੈ ਜੀ। ਅਗਲਾ ਸੱਤ ਚੁਤਾਲੀ ਆ ਗਿਆ ਜੀ, ਟੂ ਸਟਾਰ
ਦੋ ਹਜ਼ਾਰ ਬਾਰਾਂ ਮਾਡਲ ਹੈ, ਸਾਰਾ ਓਰੀਜਨਲ ਹੈ ਇਹ।
ਬਾਰਾਂ ਮਾਡਲ ਆ, ਓਰੀਜਨਲ ਟਰੈਕਟਰ।
ਦੋ ਹਜ਼ਾਰ ਅਠਾਰਾਂ ਉੱਨੀ ਮਾਡਲ ਵਰਗੀ ਕੰਡੀਸ਼ਨ ਪਈ ਹੈ ਇਹਦੀ।
ਰੰਗ ਪੇਂਟ ਦਾ?
ਰੰਗ ਪੇਂਟ ਸਾਰਾ ਓਰੀਜਨਲ ਹੈ।
ਲੈ ਬਈ, ਜਿੰਨਾ ਓਨਾ ਓਰੀਜਨਲ ਹੀ ਲਿਆ, ਬੰਪਰ ਤੇ ਕੱਲਾ ਪੇਂਟ।
ਕੱਲਾ ਬੰਪਰ ਨੂੰ ਛੱਡ ਕੇ। ਹਾਂ, ਤਿੰਨ ਪੰਤਾਲੀ ਡਿਮਾਂਡ ਹੈ ਇਹਦੀ।
ਹਾਂਜੀ।
ਤਿੰਨ ਲੱਖ ਵੀਹ ਹਜ਼ਾਰ ਰੁਪਇਆ ਟਰੈਕਟਰ ਦੇ ਦਾਂਗੇ।
ਤਿੰਨ ਲੱਖ ਵੀਹ ਦਾ ਜੀ?
ਹਾਂ।
ਠੀਕ ਹੈ ਜੀ।
ਤੇ ਹਰਿਆਣਾ ਨੰਬਰ ਦੀ ਐਨਓਸੀ ਦਾ ਖਰਚਾ ਆਪਣਾ ਹੋਊਗਾ।
ਹਾਂਜੀ।
ਉਹਦਾ ਵੀ ਕੋਈ ਡਰਨ ਨਾ। ਤੇ ਨੰਬਰ ਲੱਗਣ ਤੇ ਕੋਈ ਪੰਜ ਸੱਤ ਹਜ਼ਾਰ ਰੁਪਏ ਖਰਚਾ ਆਉਂਦਾ ਹੈ।
ਠੀਕ ਹੈ ਜੀ। ਹਾਂਜੀ।
ਪੰਜਾਬ ਨੰਬਰ ਨਾਲੋਂ ਹਜ਼ਾਰ ਕੁ ਰੁਪਏ ਫਾਲਤੂ ਲੱਗਦਾ, ਕੋਈ ਬਾਹਲੇ ਫਰਕ ਨਹੀਂ ਉਹਦਾ।
ਠੀਕ ਹੈ।
ਇਹਦੇ ਟੈਕਸ ਨਹੀਂ ਹੁੰਦਾ ਟਰੈਕਟਰਾਂ ਦੇ।
ਹਾਂਜੀ।
ਕਿਉਂਕਿ ਗੱਡੀਆਂ ਦੇ ਤਾਂ ਟੈਕਸ ਲੱਗਦਾ, ਅਗਲਾ ਕਹਿੰਦਾ ਗੱਡੀ ਦੇ ਪੰਜਾਹ ਸੱਠ ਹਜ਼ਾਰ ਲੱਗ ਜਾਂਦਾ।
ਹੂੰ ਹੂੰ
ਟਰੈਕਟਰ ਦੇ ਨਹੀਂ ਲੱਗਦਾ, ਟਰੈਕਟਰ ਦੇ ਪੰਜ ਸੱਤ ਹਜ਼ਾਰ ਰੁਪਏ ਲੱਗਦਾ ਨਾਮ ਹੋਣ ਤੇ।
ਵੀ ਹਰਿਆਣਾ ਨੰਬਰ ਤੋਂ ਡਰਨ ਨਾ।
ਹਾਂ, ਹਰਿਆਣਾ। ਹਾਂ, ਕੋਈ ਡਰਨ ਦੀ ਲੋੜ ਨਹੀਂਗੀ।
ਠੀਕ ਹੈ ਜੀ, ਤੇ ਕੰਟੈਕਟ ਨੰਬਰ ਦੱਸ ਦਿਓ ਜੀ।
ਅਠਾਸੀ ਜ਼ੀਰੋ ਪੱਚੀ ਚਾਰ ਜ਼ੀਰੋ ਚਾਰ।
ਠੀਕ ਹੈ ਜੀ।
ਇਹ ਤੋਂ ਇਲਾਵਾ ਆਪਣੇ ਕੋਲ ਟਰੈਕਟਰ ਹੋਰ ਵੀ ਖੜੇ ਆ।
ਹਾਂਜੀ।
ਉਹ ਆਪਣੇ ਵੀਡੀਓ ਪਾਈ ਹੋਈ ਹੈ ਚੈਨਲ ਤੇ, ਆਪਣਾ ਚੈਨਲ ਬਣਿਆ ਹੋਇਆ ਪੱਕੇ ਪੰਜਾਬੀ।
ਹਾਂਜੀ।
ਉਹਦੇ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ, ਫੇਸਬੁੱਕ ਤੇ ਪੱਕੇ ਪੰਜਾਬੀ, YouTube ਤੇ ਪੱਕੇ ਪੰਜਾਬੀ ਸੱਤ ਸੌ ਪੈਂਤੀ।
ਠੀਕ ਹੈ ਜੀ। ਠੀਕ ਆ ਬਾਈ ਜੀ, ਸਕਰੀਨ ਤੇ ਨੰਬਰ ਚੱਲੀ ਜਾਂਦਾ, ਕੋਈ ਵੀ ਟਰੈਕਟਰ ਖਰੀਦਣਾ ਕੰਟੈਕਟ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰ ਦਿਓ ਜੀ। ਧੰਨਵਾਦ।